ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਓ, ਅੱਜ ਦੀ ਕਵਿਤਾ ਮੇਰੀ ਜਿਹੜੀ ਆ ਇਹ ਕਿਸਾਨੀ ਅੰਦੋਲਨ ਵਾਸਤੇ ਆ। ਬੜੇ ਲੰਮੇ ਸਮੇਂ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਪਰ ਇਸ ਦਾ ਕੋਈ ਹੱਲ ਨਹੀਂ ਨਿਕਲ ਰਿਹਾ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਨੇ। ਮੈਂ ਇੱਕ ਛੋਟੀ ਜਿਹੀ ਵੰਗਾਰ, ਜਿਹੜੇ ਮੇਰੇ ਕਿਸਾਨ ਭਰਾ ਉੱਥੇ ਨਹੀਂ ਪਹੁੰਚੇ, ਮੈਂ ਉਹਨਾਂ ਨੂੰ ਛੋਟੀ ਜਿਹੀ ਵੰਗਾਰ ਕਵਿਤਾ ਰਾਹੀਂ ਬੇਨਤੀ ਕਰਦਾ ਹਾਂ। ਮਰਨ ਵਰਤ ਤੇ ਬੈਠੇ ਡੱਲੇਵਾਲ ਸਾਹਿਬ ਆਖਰੀ ਸਾਹਾਂ ਤੇ, ਮਰਨ ਵਰਤ ਤੇ ਬੈਠੇ ਡੱਲੇਵਾਲ ਸਾਹਿਬ ਆਖਰੀ ਸਾਹਾਂ ਤੇ, ਪਰ ਸਰਕਾਰ ਦੇ ਕੰਨ ਤੇ ਅਜੇ ਵੀ ਨਹੀਂ ਸਰਕੀ ਜੂੰ। ਗੁੱਸੇ ਗਿਲੇ ਛੱਡੋ, ਦਰਸ਼ਨ ਕਰਕੇ ਆਓ, ਜੇ ਕੋਈ ਭਾਣਾ ਵਰਤ ਗਿਆ ਤਾਂ ਫਿਰ ਕਿਹੜਾ ਵਿਖਾਓਗੇ ਜਾ ਕੇ ਮੂੰਹ। ਮੋਰਚਾ ਜਿੱਤੇ ਬਿਨਾਂ ਨਹੀਂ ਜਿਉਂਦੇ ਆਉਣਾ, ਮੋਰਚਾ ਜਿੱਤੇ ਬਿਨਾਂ ਨਹੀਂ ਜਿਉਂਦੇ ਆਉਣਾ, ਕਰਕੇ ਅਰਦਾਸ ਇਸ ਤਰ੍ਹਾਂ ਕਹਿ ਕੇ ਆਇਆ ਸੀ ਆਪਣੇ ਪਿੰਡ ਨੂੰ, ਇਸ ਤਰ੍ਹਾਂ ਕਹਿ ਕੇ ਆਇਆ ਸੀ ਆਪਣੇ ਪਿੰਡ ਨੂੰ। ਇਹ ਗੱਲ ਸੁਣ ਕੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਸੀ ਕਹਿੰਦੇ ਕਹਾਉਂਦਿਆਂ ਦੇ, ਧਾਹਾਂ ਮਾਰ ਕੇ ਰੋਈ ਸੀ ਸੂਰਮੇ ਦੇ ਪਿੰਡ ਦੀ ਜੂਹ। ਭੁੱਖੇ ਲੀਡਰਾਂ ਦੇ ਭਰਨੇ ਨਹੀਂ ਢਿੱਡ, ਹਿੰਦੁਸਤਾਨ ਭਾਵੇਂ ਸਾਰਾ ਖਾ ਲੈਣ, ਇਹਨਾਂ ਦੇ ਢਿੱਡ ਨਾ ਕਹੋ, ਬੜੇ ਹੀ ਡੂੰਘੇ ਨੇ ਖੂਹ। ਹੱਡੀਆਂ ਛੱਡ ਗਈਆਂ ਨੇ ਮਾਸ ਹੁਣ ਤਾਂ ਦੁਸ਼ਮਣ ਦੁਸ਼ਮਣ ਵੀ ਆਖਣ ਲੱਗ ਪਏ ਨੇ, ਹੱਡੀਆਂ ਛੱਡ ਗਈਆਂ ਨੇ ਮਾਸ ਹੁਣ ਤਾਂ ਦੁਸ਼ਮਣ ਵੀ ਆਖਣ ਲੱਗ ਪਏ ਨੇ, ਇਹ ਤਾਂ ਸੱਚਮੁੱਚ ਹੀ ਹੈ ਬਾਬੇ ਫਰੀਦ ਦੀ ਰੂਹ। ਕੌਣ ਜਾਣਦਾ ਹੈ ਪੀੜ ਪਰਾਈ, ਕੌਣ ਜਾਣਦਾ ਹੈ ਪੀੜ ਪਰਾਈ, ਸਾਰੇ ਉੱਤੋਂ ਉੱਤੋਂ ਹੀ ਦੁੱਖ ਵੰਡਾਉਂਦੇ ਨੇ। ਪੀੜਾਂ ਤਾਂ ਪਤਾ ਉਦੋਂ ਹੀ ਲੱਗਦਾ ਹੈ, ਪੀੜਾਂ ਦਾ ਪਤਾ ਤਾਂ ਉਦੋਂ ਹੀ ਲੱਗਦਾ ਹੈ ਜਦੋਂ ਆਪਣੇ ਕਾਲਜੇ ਨੂੰ ਪੈਂਦੀ ਹੈ ਧੂਹ। ਮੇਰੇ ਪਿੰਡ ਆਸਲ ਉਤਾੜ ਦੇ ਕਿਸਾਨੋ, ਮਜ਼ਦੂਰੋ ਤੇ ਵਪਾਰੀਓ, ਧਰਨੇ ਤੇ ਜਾ ਕੇ ਕਰੀਏ ਦੀਦਾਰੇ। ਭੌਰ ਉੱਡਣ ਹੀ ਵਾਲਾ ਹੈ ਵਜੂਦ ਚੋਂ ਮਾਰ ਕਰਕੇ ਛੂੰ, ਭੌਰ ਉੱਡਣ ਹੀ ਵਾਲਾ ਹੈ ਵਜੂਦ ਚੋਂ ਕਰਕੇ ਛੂੰ। ਮਰਨ ਵਰਤ ਤੇ ਬੈਠੇ ਡੱਲੇਵਾਲ ਸਾਹਿਬ ਆਖਰੀ ਸਾਹਾਂ ਤੇ, ਪਰ ਸਰਕਾਰ ਦੇ ਕੰਨ ਤੇ ਅਜੇ ਵੀ ਨਹੀਂ ਸਰਕੀ ਜੂੰ, ਪਰ ਸਰਕਾਰ ਦੇ ਕੰਨ ਤੇ ਅਜੇ ਵੀ ਨਹੀਂ ਸਰਕੀ ਜੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।